ਹਾਂਜੀ, ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਫੇਰ ਆਪਾਂ ਬਣਾਉਣ ਪਹੁੰਚੇ ਆਂ ਵੀਰ ਜਲੰਧਰ ਕੋਲੇ। ਜਲੰਧਰ ਪਿੰਡ, ਜਲੰਧਰ ਵੀਰ ਦਾ ਪਿੰਡ ਜਿਹੜਾ ਕਿਸਾਨ ਵੀਰੋ ਮਾਨ ਮਰਾੜ ਪਿੰਡ ਹੈ ਤੇ ਭਰਾ ਦਾ ਵਪਾਰ ਲੈਣ ਦਾ ਕੰਮ ਹੈ ਕਿਸਾਨ ਵੀਰੋ। ਇਸ ਘਰੋਂ ਅੱਗੇ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਕਵਰ ਕੀਤੀਆਂ ਤੇ ਅੱਜ ਫੇਰ ਤੁਸੀਂ ਸਕਰੀਨ ਤੇ ਦੋ ਨਗ ਦੇਖ ਰਹੇ ਹੋ ਕਿਸਾਨ ਵੀਰੋ। ਇੱਕ ਵਹਿੜ ਹੈ, ਸੂਆ ਵੀਰ ਤੋਂ ਪੁੱਛਾਂਗੇ ਕਿੰਨਵਾਂ, ਤੇ ਇੱਕ ਗਾਂ ਸੂਈ ਸਵਾਈ ਹੈ ਕਿਸਾਨ ਵੀਰੋ। ਬੜਾ ਸੋਹਣਾ ਇਹਦੇ ਥੱਲੇ ਦੁੱਧ ਜਿਹੜਾ ਹਾਜ਼ਰ ਹੈ ਕਿਸਾਨ ਵੀਰੋ। ਦੁੱਧ ਮੰਨ ਲਿਓ ਬੌਲਾ ਮੰਨ ਲਿਓ, ਕੁਝ ਦਿਨਾਂ ਦੀ ਸੂਈ ਹੈ, ਨਾੜੂਆ ਬੱਚੇ ਦਾ ਜਿਹੜਾ ਉਹ ਨਾਲ ਹੈ ਕਿਸਾਨ ਵੀਰੋ। ਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਕਿੰਨੇ ਦਿਨ ਹੋਏ ਆ ਸੂਈ ਨੂੰ ਤੇ ਕਿੰਨਾ ਕੁ ਇਹਨੇ ਦੁੱਧ ਵੱਧ ਜਾਂ ਬੌਲਾ ਹੈ, ਉਹ ਆਪਾਂ ਤੁਹਾਨੂੰ ਸਾਰੀ ਜਿਹੜੀ ਡਿਟੇਲ ਵੀਰ ਤੋਂ ਲੈ ਦੇਣੀ ਹੈ। ਤੇ ਜਿਹੜਾ ਮਾਨ ਮਰਾੜ ਪਿੰਡ ਕਿਸਾਨ ਵੀਰੋ, ਇਹ ਫਰੀਦਕੋਟ ਜ਼ਿਲ੍ਹੇ ਦਾ ਤੇ ਨਾਲ ਲੱਗਦੇ ਪਿੰਡ ਇੱਕ ਪਾਸੇ ਜੰਡ ਸਾਹਿਬ ਤੇ ਇੱਕ ਪਾਸੇ ਜਿਹੜਾ ਕੌਣੀ, ਇਹ ਪਿੰਡ ਇਸ ਪਿੰਡ ਦੇ ਜਿਹੜੇ ਗੁਆਂਢੀ ਪਿੰਡ ਹੈ ਕਿਸਾਨ ਵੀਰੋ। ਸ਼ੁਰੂਆਤ ਕਰਾਂਗੇ ਕਿਸਾਨ ਵੀਰੋ ਇਸ ਗੱਭਣ ਵਹਿੜ ਤੋਂ ਤੇ ਇਹਨਾਂ ਦੋਵਾਂ ਨਗਾਂ ਦੀ ਬਣਦੀ ਸਾਰੀ ਡਿਟੇਲ ਤੁਹਾਨੂੰ ਲੈ ਦੇਣੀ ਹੈ। ਇਹ ਵਹਿੜ ਵੇਖੋ ਕਿਸਾਨ ਵੀਰੋ, ਲੇਵੇ ਦੀ ਬਣਤਰ ਬੜੀ ਸੋਹਣੀ ਇਹਨੇ ਰੱਖਣੀ ਹੈ ਤੇ ਕੁਝ ਦਿਨ ਇਹਨੇ ਲੈ ਜਾਣੇ। ਕ੍ਰਾਸ ਬਰੀਡ 'ਚ ਪੈਂਦੀ ਹੈ ਕਿਸਾਨ ਵੀਰੋ, ਥੋੜੀ ਜਿਹੀ ਪ੍ਰਿੰਟ ਵਾਈਜ਼ ਬੜੀ ਚੰਗੀ ਹੈ ਤੇ ਵਜਨ ਵਜੂਦ ਵਾਲੀ ਵੱਛੀ ਹੈ ਕਿਸਾਨ ਵੀਰੋ। ਕੱਦ ਚੰਗਾ ਕੱਦ ਕਹਿ ਸਕਦੇ ਹਾਂ ਆਪਾਂ, ਸੂਆ ਵੀਰ ਤੋਂ ਪੁੱਛਣਾ। ਪਿੱਠ ਪੁੜੇ ਦੀ ਚੌੜਾਈ ਤੇ ਬੜੀ ਸੋਹਣੀ ਹੈ ਤੇ ਲੇਵੇ ਦੀ ਬਣਤਰ ਬੜੀ ਚੰਗੀ ਇਹਨੇ ਰੱਖਣੀ ਹੈ ਕਿਸਾਨ ਵੀਰੋ। ਥਣਾਂ ਦੀ ਬਣਤਰ ਮੁੱਠੀ ਦੀ ਚੁਆਈ ਵਾਲਾ ਇਹਨੇ ਥਣ ਕਿਸਾਨ ਵੀਰੋ ਕੱਢਣਾ, ਭਲਾਂ 'ਚ ਹੈ, ਤੁਸੀਂ ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾ ਲੈਣੀ ਹੈ। ਸੀਲ ਸਲੱਗ ਵੀਰ ਕਹਿੰਦਾ ਬਹੁਤ ਹੈ। ਆਜੋ ਲੈਨੇ ਆ ਇੱਕ ਨੰਬਰ ਵਹਿੜ ਦੀ ਜਾਣਕਾਰੀ ਕਿਸਾਨ ਵੀਰੋ। ਹਾਂਜੀ ਜਲੰਧਰ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਜੀ ਠੀਕ ਠਾਕ?
ਵਧੀਆ ਵਧੀਆ।
ਚੰਗਾ ਚੱਲੀ ਜਾਂਦਾ ਕਾਰੋਬਾਰ ਜੀ?
ਵਧੀਆ ਵਧੀਆ।
ਤੇ ਬਾਈ ਜੀ ਇਹ ਜਿਹੜੇ ਆਪਣਾ ਜੀ ਕੰਟੈਕਟ ਨੰਬਰ ਮਾੜਾ ਜਿਹਾ ਬੋਲਿਓ।
62841-66939।
ਤੇ ਜਿਹੜੀ ਇਹ ਇੱਕ ਨੰਬਰ ਵਹਿੜ ਆਪਾਂ ਬਾਈ ਜੀ ਤੋਰੀ ਹੈ, ਇਹਦੀ ਕੀ ਡਿਟੇਲ ਹੈ? ਸੂਆ?
ਸੂਆ ਦੂਜਾ ਸੂਗੀ।
ਦੂਜਾ ਸੂਆ ਸੂਣਾ। ਤੇ ਇਹਨੂੰ ਕਿੰਨੇ ਕੁ ਦਿਨ ਲੈ ਜੂਗੀ ਜੀ?
ਹਜੇ 10 ਕੁ ਦਿਨ ਲੈ ਜੂਗੀ।
ਠੀਕ ਹੈ ਜੀ। ਤੇ ਆਪਾਂ ਖਰੀਦੀ ਹੈ ਜੀ?
ਹਾਂਜੀ, ਖਰੀਦੀ।
ਤੇ ਹੁਣ ਇਹ ਮੰਨ ਲਓ ਵੀ ਦੁੱਧ ਮਾਲਕਾਂ ਨੇ ਦੱਸਿਆ ਕੋਈ ਪਹਿਲੇ ਸੂਏ ਦਾ ਕਿੰਨਾ ਕਿੰਨਾ ਕੁ?
16-17 ਕਿਲੋ ਚ ਹੋਇਆ।
16 ਤੋਂ 17 ਕਿਲੋ। ਤੇ ਬਾਈ ਜੀ ਮੰਨ ਲਓ ਵੀ ਹੁਣ ਇਹ ਕੁਝ ਦਿਨ ਇਹਨੇ ਲੈ ਜਾਣੇ ਆ, ਤੇ ਜਿਹੜਾ ਕੋਈ ਅੱਜ ਵੀਰ ਭਰਾ ਕੋਈ ਲੈਂਦਾ ਖਰੀਦਣ ਵੇਚਣ ਵਾਲਾ ਭਰਾ ਖਰੀਦ ਲੈਂਦਾ, ਫੋਨ ਤੇ ਰੇਟ ਕਰਨਾ।
ਫੋਨ ਤੇ ਕਰ ਦਿਆਂਗੇ ਜੀ।
ਕਿਸਾਨ ਵੀਰੋ ਜਿਹੜਾ ਰੇਟ ਹੈ ਵੀਰ ਨੇ ਫੋਨ ਤੇ ਕਰਨਾ। ਬੜੀ ਸੋਹਣੀ ਵਹਿੜ ਹੈ, ਪਿੱਠ ਪੁੜੇ ਦੀ ਚੌੜਾਈ ਬੜੀ ਹੈ ਤੇ ਸੂਆ ਦੂਜਾ ਸੂਣਾ, ਫੇਸ ਕੁਆਲਿਟੀ ਸੋਹਣੀ ਹੈ, ਕ੍ਰਾਸ ਬਰੀਡ 'ਚ ਪੈਂਦੀ ਹੈ ਕਿਸਾਨ ਵੀਰੋ। ਤੇ ਸੋਹਣਾ ਦੁੱਧ ਇਹਨੇ ਦੂਜੇ ਸੂਏ ਜਿਹੜਾ ਦੇ ਦੇਣਾ। ਪਹਿਲੇ ਸੂਏ ਵੀ ਭਰਾ ਕਹਿੰਦਾ ਸੋਹਣਾ ਦੁੱਧ ਦਿੱਤਾ ਤੇ ਅੱਗੋਂ ਦੁੱਧ ਹੁੰਦਾ ਕਿਸਾਨ ਵੀਰੋ ਜਿਹੜਾ ਪਾਏ ਦਾ। ਤੇ ਹੁਣ 2 ਨੰਬਰ ਗਾਂ ਵਿਖਾਉਣੇ ਕਿਸਾਨ ਵੀਰੋ, ਫੇਸ ਕੁਆਲਿਟੀ ਬੜੀ ਸੋਹਣੀ ਹੈ। ਤੋਰਾਂਗੇ ਤੇ ਤੁਸੀਂ ਤੁਰਦੀ ਦੀ ਜੱਜਮੈਂਟ ਲਾਇਓ। ਲੇਵੇ ਇੰਨੀਓ ਬੜੀ ਖਬਰਦਾਰ ਵੱਛੀ ਹੈ। ਕਿਆ ਬਾਤਾਂ ਵਹਿੜ ਕਿਸਾਨ ਵੀਰੋ ਤੁਸੀਂ ਸਕਰੀਨ ਤੇ ਦੇਖ ਰਹੇ ਆ। ਹਾਈਟ ਲੈਂਥ ਬੜੀ ਇੱਕ ਵੱਡੀ ਵਹਿੜ ਆਪਾਂ ਤੁਹਾਨੂੰ ਕਿਸਾਨ ਵੀਰੋ ਜਿਹੜੀ ਦਿਖਾ ਰਹੇ ਆ। ਜਿਹੜੀ ਥਣ ਤੋਂ ਥਣ ਦੀ ਵਿੱਥੀ ਜਾਂ ਸਾਈਜ਼ ਗੈਪ ਆ, ਬੜਾ ਸੋਹਣਾ ਸਾਈਜ਼ ਗੈਪ ਹੈ। ਤੇ ਜਿਹੜਾ ਟਾਈਮ ਹੈ ਕਿਸਾਨ ਵੀਰੋ ਇਹ ਤੁਸੀਂ 3:30 ਦਾ ਟਾਈਮ ਆ, ਹਜੇ ਕੋਈ 1.5 ਤੋਂ 2 ਘੰਟੇ ਜਿਹੜੇ ਚੁਆਈ 'ਚ ਇਹਦੇ ਪਏ ਆ। ਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਵੇਖੋ ਤੁਸੀਂ ਤੁਰਦੀ ਦੀ ਇਹਦੀ ਜੱਜਮੈਂਟ ਲਾਇਓ ਤੇ ਪਿੱਠ ਪੁੜੇ ਦੀ ਚੜਾਈ ਵੇਖੋ ਕਿਸਾਨ ਵੀਰੋ, ਕਿਆ ਬਾਤਾਂ। ਇੱਕ ਤੁਸੀਂ ਜਿਹੜੀ ਵਹਿੜ ਸਕਰੀਨ ਤੇ ਦੇਖ ਰਹੇ ਆ, ਬੜੀ ਸੋਹਣੀ ਵਹਿੜ ਹੈ ਕਿਸਾਨ ਵੀਰੋ। ਇੱਕ ਵਾਰੀ ਗੇੜਾ ਹੋਰ ਕਢਾ ਬਾਈ। ਸੋਹਣੀ ਵਹਿੜ ਤੁਸੀਂ ਸਕਰੀਨ ਤੇ ਦੇਖ ਰਹੇ ਆ। ਜਿਹੜਾ 3:30 ਦਾ ਹਜੇ ਟਾਈਮ ਹੈ ਕਿਸਾਨ ਵੀਰੋ, ਇਹਨੇ ਸੋਹਣਾ ਲੇਵਾ ਹਜੇ ਹੋਰ ਜਿਹੜਾ ਭਰ ਲੈਣਾ। ਉੱਤੋਂ ਪਿੱਠ ਪੁੜੇ ਦੀ ਚੜਾਈ, ਉੱਤੋਂ ਸਟੇਟਨੈਸ ਪੱਧਰ, ਇੱਕ ਬਰੀਡ ਵਾਲੀ ਤੁਸੀਂ ਜਿਹੜੀ ਗਾਂ ਸਕਰੀਨ ਤੇ ਦੇਖ ਰਹੇ ਆ ਕਿਸਾਨ ਵੀਰੋ। ਫੇਸ ਕੁਆਲਿਟੀ ਸੋਹਣੀ ਹੈ ਤੇ ਲੇਵੇ ਦੀ ਬਣਤਰ ਬਾ ਕਮਾਲ ਹੈ। ਕਿਸੇ ਭਰਾ ਨੂੰ ਸਮਝ ਆਵੇ ਤੇ ਆਪਾਂ ਭਰਾ ਦਾ ਜਿਹੜਾ ਕੰਟੈਕਟ ਨੰਬਰ ਹੈ ਕਿਸਾਨ ਵੀਰੋ, ਉਹ ਸਕਰੀਨ ਤੇ ਲਾ ਦੇਣਾ ਤੇ ਤੁਸੀਂ ਸਿੱਧਾ ਵੀਰ ਨਾਲ ਕੰਟੈਕਟ ਕਰਕੇ ਜਿਹੜਾ ਇਹ ਖਰੀਦ ਸਕਦੇ ਆ। ਸੋਹਣੀ ਵੈੜ, ਲੇਵੇ ਤੇ ਨਾੜਾਂ ਵੇਖੋ ਕਿਸਾਨ ਵੀਰੋ, ਇਹ ਚੰਗੇ ਦੁੱਧ ਦੀ ਨਿਸ਼ਾਨੀ ਹੈ। ਬਾਕੀ ਤੁਸੀਂ ਆਪਦੀ ਸਮਝ ਨਾਲ ਡੰਗਰ ਜਿਹੜਾ ਖਰੀਦ ਲੈਣਾ ਵੀ ਕਿੰਨਾ ਕੁ ਦੁੱਧ ਇਹਦੇ ਹੇਠੋਂ ਤੁਸੀਂ ਚੋ ਸਕਦੇ। ਹਾਂਜੀ ਬਾਈ ਜੀ, ਇਹਦੀ ਕੀ ਡਿਟੇਲ ਹੈ ਜੀ?
ਇਹਦੇ ਥੱਲੇ ਹੀ ਹੁਣ 24-25 ਕਿਲੋ ਬੋਲਾ ਹੀ ਆ।
24-25 ਕਿਲੋ ਦੁੱਧ ਬੋਲਾ ਹੈਗਾ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਬਾਈ ਜੀ ਇਹਨੂੰ ਸੂਈ ਨੂੰ?
ਬਾਈ ਜੀ, ਇਹਨੂੰ 5-4 ਦਿਨ ਹੀ ਹੋਏ।
5-4 ਦਿਨ ਹੋ ਗਏ। ਕੋਈ ਦੁੱਧ ਮੰਨ ਲੇ, ਕੋਈ ਬੋਲਾ ਮੰਨ ਲੇ, 24 ਤੋਂ 25 ਲੀਟਰ।
ਹਾਂਜੀ। ਹਾਂਜੀ, ਤਿਆਰ ਆ।
ਆਪਣੇ ਘਰੇ ਦੋ ਡੰਗ ਚਵਾਈ ਕਰ ਸਕਦਾ।
ਹਾਂ, ਜੇਰ ਦੀ ਵੀ ਓਕੇ ਆ ਜੀ।
ਜੇਰ ਦੀ ਕੰਪਲੀਟ ਹੈ ਜੀ।
ਹਾਂਜੀ।
ਤੇ ਇਹਦਾ ਬਾਈ ਜੀ ਰੇਟ?
ਇਹ ਫੋਨ ਤੇ ਹੀ ਦੱਸਾਂਗੇ।
ਇਹਦਾ ਵੀ ਰੇਟ ਫੋਨ ਤੇ ਹੀ ਹੈ। ਕਿਸਾਨ ਵੀਰੋ, ਸੋਹਣੀਆਂ ਵਹਿੜਾਂ ਦੋਵੇਂ, ਆਪਾਂ ਦੋਵਾਂ ਦੀ ਬਣਦੀ ਸਾਰੀ ਡਿਟੇਲ ਤੁਹਾਨੂੰ ਲੈਤੀ ਹੈ। 5 ਤੋਂ ਜਿਹੜੇ 4 ਦਿਨ ਹੋਏ ਇਸ ਵਹਿੜ ਨੂੰ ਸੂਈ ਨੂੰ। ਇਹ ਬੱਚੇ ਦਾ ਨਾੜੂ ਹੈ ਜਿਹੜਾ ਕਿਸਾਨ ਵੀਰੋ ਨਾਲ ਹੈ। ਬੜਾ ਸੋਹਣਾ ਇਹਨੇ ਮੇਲ ਕਾਫ ਨੂੰ ਜਨਮ ਦਿੱਤਾ। ਜੇ ਵੱਛੀ ਹੁੰਦੀ ਤਾਂ ਕਿਆ ਬਾਤਾਂ ਸੀ। ਤੇ ਦੋਵਾਂ ਨਗਾਂ ਦੀ ਬਣਦੀ ਸਾਰੀ ਡਿਟੇਲ ਆਪਾਂ ਤੁਹਾਨੂੰ ਜਿਹੜੀ ਲੈਤੀ ਹੈ। ਬਾਕੀ ਤੁਸੀਂ ਆਪਦੀ ਸਮਝ ਨਾਲ ਜਿਹੜੇ ਜਲੰਧਰ ਵੀਰ ਨਾਲ ਕੰਟੈਕਟ ਕਰਕੇ ਇਹ ਦੋਵੇਂ ਨਗ ਤੁਸੀਂ ਖਰੀਦ ਸਕਦੇ ਹੋ। ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।